ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Harf Punjab TV ਤੇ ਗੱਲ ਕਰਾਂਗੇ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਮੁੱਦਾ ਚੁੱਕਿਆ ਬੇਅਦਬੀਆਂ ਦਾ। ਸੋ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਹੁਣ ਤੱਕ ਜਿਹੜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਜਾਂ ਸਰੂਪ ਚੋਰੀ ਹੋਏ, ਉਸ ਦੇ ਮੁੱਦੇ ਤੇ ਹੁਣ ਤੱਕ ਸਿਆਸਤ ਹੋਈ ਹੈ। ਮੰਨਦੇ ਹਾਂ ਕਿ ਪਹਿਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਆ ਗਈ ਤਾਂ ਬੇਅਦਬੀਆਂ ਦਾ ਜਿਹੜਾ ਮੁੱਦਾ ਇਹ ਜ਼ਰੂਰ ਹੱਲ ਹੋਵੇਗਾ ਤੇ ਇਨਸਾਫ ਮਿਲੇਗਾ, ਪਰ ਹੁਣ ਤੱਕ ਇਨਸਾਫ ਨਹੀਂ ਮਿਲਿਆ, ਜਿਹਦੇ ਚੱਲਦੇ ਕੁਝ ਤੱਥਾਂ ਦੇ ਆਧਾਰ ਤੇ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਬੜਾ ਅਹਿਮ ਮੁੱਦਾ ਜੋ Punjab ਦਾ ਬਹੁਤ ਅਰਸੇ ਤੋਂ ਲਟਕਦਾ ਆ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਤੇ ਬਹਿਬਲ ਕਲਾਂ ਦੇ ਵਿੱਚ ਹੋਏ ਗੋਲੀकांड ਦਾ ਇਨਸਾਫ। ਮਗਰਲੀਆਂ ਸਰਕਾਰਾਂ ਨੇ ਤਾਂ ਬੇਇਨਸਾਫੀ ਕੀਤੀ ਹੈ, ਇਹਨੂੰ ਆਪਾਂ ਮੰਨ ਕੇ ਚੱਲਦੇ ਹਾਂ, ਇਸੇ ਕਰਕੇ ਲੋਕਾਂ ਨੇ ਸਜ਼ਾ ਦਿੱਤੀ। ਲੇਕਿਨ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਤਾਂ ਚੌਵੀਆਂ ਘੰਟਿਆਂ ਦੇ ਵਿੱਚ ਇਸ ਮਸਲੇ ਤੇ ਬੇਅਦਬੀਆਂ ਤੇ ਇਨਸਾਫ ਦਿਆਂਗੇ, ਜਾਂ ਸ਼ਾਇਦ ਤੀਹ ਦਿਨ ਕਿਹਾ ਸੀਗਾ। ਲੇਕਿਨ ਅੱਜ ਢਾਈ ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਸ਼ਰਾਰਤ ਭਗਵੰਤ ਮਾਨ ਦੀ ਸਰਕਾਰ ਕਰ ਰਹੀ Punjab 'ਚ ਡੇਰਾ ਪ੍ਰੇਮੀਆਂ ਨੂੰ ਤੇ ਡੇਰੇ ਸੱਚਾ ਸੌਦਾ ਦੇ ਸਾਧ ਨੂੰ ਬਚਾਉਣ ਵਾਸਤੇ, ਉਹਦੇ ਤੇ ਮੈਂ ਚੰਦ ਤੱਥਾਂ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਹਾਂ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜੀ ਦੋ ਹਜ਼ਾਰ ਪੰਦਰਾਂ 'ਚ ਤਰੇਹਠ number F I R C Bajakhana police station ਵਿੱਚ ਬੁਰਜ ਜੋਹਰ ਸਿੰਘ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆਇਆ ਚੋਰੀ ਹੋਣ ਦਾ, ਉਹਦੇ 'ਚ ਜਿਹੜਾ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਨਾਮਜ਼ਦ ਕੀਤਾ ਗਿਆ। ਔਰ ਜਦੋਂ ਉਹ ਗੱਲ ਟਰਾਇਲ ਚੱਲੀ ਉੱਥੇ ਫਰੀਦਕੋਟ ਦੀ ਅਦਾਲਤ ਵਿੱਚ, ਤਾਂ ਦੋ ਸੌ ਪਚਾਨਵੇਂ ਏ ਜਿਹੜਾ ਧਾਰਾ ਹੈ, ਉਹਦੀ ਇੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ, Punjab ਦਾ ਗ੍ਰਹਿ ਵਿਭਾਗ, ਜਿਹਦਾ ਕਿ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਹੈ। ਪਿਛਲੇ ਸਵਾ ਦੋ ਸਾਲ ਤੋਂ ਭਗਵੰਤ ਮਾਨ ਇਸ ਫਾਈਲ ਦੇ ਉੱਤੇ ਬੈਠਾ ਹੋਇਆ, ਉਸ ਪ੍ਰੋਸੀਕਿਊਸ਼ਨ ਦੀ ਇਜਾਜ਼ਤ ਨਹੀਂ ਦਿੱਤੀ, ਜਿਹਦੇ ਕਰਕੇ ਕੇਸ ਸੀਗਾ ਉਹ ਜਿਉਂ ਦਾ ਤਿਉਂ ਉੱਥੇ ਖੜਾ ਵਾ ਤੇ ਬਾਬੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਉਹਦਾ ਕਿਸੇ ਤਰ੍ਹਾਂ ਦਾ ਕੋਈ ਟਰਾਇਲ ਹੀ ਨਹੀਂ ਹੋ ਸਕਿਆ। ਨੰਬਰ ਇੱਕ ਤੱਥ ਇਹ ਆ ਗਿਆ। ਫਿਰ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਬਾਬੇ ਨੇ ਆਪਣਾ ਅਸਰ ਰਸੂਖ ਵਰਤ ਕੇ, ਵੱਡੇ ਵੱਡੇ ਵਕੀਲ ਮਹਿੰਗੇ ਖੜੇ ਕਰਕੇ, ਜਿੰਨੀਆਂ ਟਰਾਇਲਸ ਮੋਸਟਲੀ ਚੱਲ ਰਹੀਆਂ ਸੀਗੀਆਂ ਆਨਰੇਬਲ ਫਰੀਦਕੋਟ ਦੀ ਅਦਾਲਤ ਵਿੱਚ, ਜਿੱਥੇ ਕਿਤੇ ਕਿਤੇ ਚਲਾਨ ਵੀ ਪੇਸ਼ ਹੋ ਗਏ ਸੀਗੇ, ਉਹ ਸਾਰੀਆਂ ਜਿੱਥੇ ਤੱਕ ਉਹਨਾਂ ਦਾ ਤੁਲਕ ਤਾਅਲੁਕਾਤ ਸੀ, ਉਹ ਸਾਰੀਆਂ ਹਾਈ ਕੋਰਟ ਤੋਂ ਕੰਪਲੀਟ ਟਰਾਇਲਸ ਜਿਹੜੀਆਂ ਸੀ ਉਹ ਸਾਰੀਆਂ ਸਟੇ ਕਰਾ ਦਿੱਤੀਆਂ। ਇਹ ਗੱਲ ਮਾਰਚ ਦੋ ਹਜ਼ਾਰ ਚੌਵੀ ਦੀ ਤਕਰੀਬਨ ਸਟੇਡ ਨੇ। ਭਗਵੰਤ ਮਾਨ ਨਾਰਮਲ ਕੋਰਸ ਵਿੱਚ ਇਮੀਡੀਏਟਲੀ ਪ੍ਰਾਈਵੇਟ ਵਕੀਲ ਖੜੇ ਕਰਕੇ ਪੰਜਾਹ ਪੰਜਾਹ, ਪੱਚੀ ਪੱਚੀ, ਤੀਹ ਤੀਹ ਲੱਖ ਦੇ ਆਪਣੇ ਵਿਰੋਧੀਆਂ ਦੇ ਖਿਲਾਫ ਤੁਰੰਤ ਸੁਪਰੀਮ ਕੋਰਟ ਜਾਂਦਾ ਵਾ, ਚਾਹੇ ਉਹ ਖਹਿਰੇ ਦਾ ਜ਼ਮਾਨਤ ਰੱਦ ਕਰਾਉਣੀ ਹੋਵੇ, ਚਾਹੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ ਉਹਨਾਂ ਨੂੰ ਜਿਹੜੀ ਰਾਹਤ ਮਿਲੀ ਹਾਈ ਕੋਰਟ ਤੋਂ, ਚਾਹੇ ਉਸ ਨੂੰ ਅਪੋਜ਼ ਕਰਨਾ ਹੋਵੇ, ਤੇ ਬਹੁਤ ਛੇਤੀ ਸੁਪਰੀਮ ਕੋਰਟ ਜਾਂਦੇ। ਲੇਕਿਨ ਬਾਬੇ ਦੇ ਕੇਸਾਂ ਦੇ ਸਿਲਸਿਲੇ ਦੇ ਵਿੱਚ ਚਾਰ ਪੰਜ ਮਹੀਨੇ ਬੀਤ ਜਾਣ ਤੋਂ ਬਾਅਦ ਵੀ Punjab ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਿਸੇ ਤਰ੍ਹਾਂ ਦੀ ਅਪੀਲ ਦਾਇਰ ਕਰਕੇ ਹਾਈ ਕੋਰਟ ਦੇ ਆਰਡਰ ਨੂੰ ਰੱਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਭਾਵ ਕਿ ਮਾਮਲਾ ਜਿਹੜਾ ਉਹ ਜਿਉਂ ਦਾ ਤਿਉਂ ਦੱਬਿਆ ਰਵੇ। ਔਰ ਇਸੇ ਤਰ੍ਹਾਂ ਹੀ ਜਿੰਨੀਆਂ ਟ੍ਰਾਇਲ ਸੀਗੀਆਂ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਨਾਲ ਤਾਲੁਕ ਰੱਖਣ ਵਾਲੀਆਂ, ਉਹ ਮੋਸਟਲੀ Punjab ਤੋਂ ਬਾਹਰ ਟ੍ਰਾਇਲਸ ਲਿਜਾ ਚੁੱਕੇ ਨੇ। ਉਹ ਉਹਨਾਂ ਨੇ ਇੱਥੇ ਆਣ ਕੇ ਕਿਹਾ ਹਾਈ ਕੋਰਟ ਦੇ ਵਿੱਚ ਕਿ ਸਾਨੂੰ ਇੱਥੇ ਕੋਈ ਇਨਸਾਫ ਦੀ ਉਮੀਦ ਨਹੀਂ ਗੀ। ਉਹ ਸਾਰੀਆਂ ਬਹੁਤੀਆਂ ਟ੍ਰਾਇਲਸ ਜਿਹੜੀਆਂ ਨੇ ਉਹ ਦੂਜੇ ਸੂਬਿਆਂ ਵਿੱਚ, ਹਰਿਆਣਾ ਜਾਂ ਚੰਡੀਗੜ੍ਹ ਜਾਂ ਹੋਰ ਸਟੇਟਾਂ ਵਿੱਚ ਜਾ ਚੁੱਕੀਆਂ। ਉਹਦੇ ਤੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਉਪਰਾਲਾ ਨਹੀਂ ਕੀਤਾ ਕਿ ਟ੍ਰਾਇਲ Punjab ਦੇ ਵਿੱਚ ਹੋਣੀ ਚਾਹੀਦੀ, ਗੁਨਾਹ Punjab ਦੇ ਵਿੱਚ ਹੋਇਆ ਤੇ ਇਹਨਾਂ ਲੋਕਾਂ ਨੂੰ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ। ਸਿਮਿਲਰਲੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਤੀਹ ਜਨਵਰੀ ਦੋ ਹਜ਼ਾਰ ਸਤਾਰਾਂ ਨੂੰ ਮੌੜ ਬੰਬ ਬਲਾਸਟ ਹੋਇਆ ਸੀਗਾ। ਅਸੀਂ ਇਹ ਮਸਲਾ Punjab ਦੀ ਵਿਧਾਨ ਸਭਾ 'ਚ ਅਨੇਕਾਂ ਵਾਰ ਚੱਕਿਆ, ਕਾਂਗਰਸ ਸਰਕਾਰ ਨੇ ਇਹਦੇ ਤੇ ਕੁਝ ਨਹੀਂ ਕੀਤਾ। ਦੋ ਹਜ਼ਾਰ ਸਤਾਰਾਂ 'ਚ ਸੱਤ ਵਿਅਕਤੀ ਮਾਰੇ ਗਏ ਸੀ, ਉਹਨਾਂ 'ਚੋਂ ਛੇ ਬਿਲਕੁਲ ਬੇਗੁਨਾਹ ਛੋਟੇ ਬੱਚੇ ਸੀਗੇ। ਔਰ ਉਹਦੇ 'ਚ ਤੱਥ ਆਇਆ ਕਿ ਜਿਹੜੀ ਗੱਡੀ 'ਚੋਂ ਆਰ ਡੀ ਐਕਸ ਬਲਾਸਟ ਹੋਇਆ, ਇਹ ਗੱਡੀ ਜਿਹੜੀ ਆ ਇਹ ਡੇਰਾ ਸੱਚਾ ਸੌਦਾ ਦੇ ਪ੍ਰੈਮਿਸਿਸ ਦੇ ਅੰਦਰ ਇਸ ਦੀ ਸਾਰੀ ਗੱਲ ਨੂੰ ਤਿਆਰ ਕੀਤਾ, ਲੇਕਿਨ ਉਹਦੇ ਤੇ ਪੂਰਾ ਜਿਹਨੂੰ ਕਹਿੰਦੇ ਆ ਕਿ ਪਰਦਾ ਪਾ ਦਿੱਤਾ ਜਾ ਚੁੱਕਾ ਵਾ। ਇਸੇ ਤਰ੍ਹਾਂ ਹੀ ਗੁਰੂਸਰ ਭਗਤਾ ਦਾ ਜਿਹੜਾ ਸੈਕਰੀਲੇਜ ਬੇਅਦਬੀ ਦਾ ਮਾਮਲਾ ਸੀ ਉੱਨੀ ਵੀਹ ਅਕਤੂਬਰ ਦੋ ਹਜ਼ਾਰ ਪੰਦਰਾਂ ਦਾ, ਉਹਦੇ 'ਚ ਅੱਜ ਤੱਕ ਸਿਰਫ ਇੱਕ ਗਵਾਹੀ ਹੋਈ ਆ, ਉਹ ਵੀ ਗਵਾਹੀ ਦੋ ਹਜ਼ਾਰ ਵੀਹ ਵਿੱਚ ਹੋਈ ਆ। ਉਸ ਤੋਂ ਬਾਅਦ ਇਹ ਜਿਹੜਾ ਮਸਲਾ ਸੀ ਇੱਕ ਸੌ ਇਕਾਹਠ ਨੰਬਰ ਐਫ ਆਈ ਆਰ ਹੈ ਇਹ ਦੋ ਹਜ਼ਾਰ ਪੰਦਰਾਂ ਦੀ ਦਿਆਲਪੁਰਾ ਪੁਲਿਸ ਸਟੇਸ਼ਨ 'ਚ, ਉਹ ਤੋਂ ਬਾਅਦ ਇਹਦੇ ਤੇ ਕੋਈ ਗਵਾਹੀ ਵੀ ਨਹੀਂ ਹੋਈ। ਉਹ ਮਾਮਲਾ ਜਿਉਂ ਠੰਡੇ ਬਸਤੇ ਦੇ ਵਿੱਚ ਪੈ ਚੁੱਕਾ ਵਾ। ਔਰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਖੁਲਾਸਾ ਪਿਛਲੇ ਦਿਨਾਂ ਵਿੱਚ ਰਣਬੀਰ ਸਿੰਘ ਖੱਟੜਾ, ਜਿਹੜੇ ਕਿ ਫਾਰਮਰ ਆਈ ਜੀ ਰਿਟਾਇਰਡ ਨੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਮਿਲਦੇ ਨੇ। ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਕਿ ਇਹ ਬੇ ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜੇ ਕਤਲ ਹੋਏ ਨੇ ਬਹਿਬਲ ਕਲਾਂ ਦੇ ਵਿੱਚ, ਉਹਨਾਂ ਦੇ ਆਹ ਸਾਰੇ ਤੱਥ ਨੇ, ਕਿਉਂਕਿ ਉਹਨਾਂ ਨੇ ਇਹਦੀ ਕਾਫੀ ਇਨਵੈਸਟੀਗੇਸ਼ਨ ਕੀਤੀ ਸੀ। ਇਹਨਾਂ ਦੇ ਤਹਿ ਮੁਤਹਿਤ ਐਸ I T ਬਣੀ ਸੀਗੀ ਉਸ ਵਕਤ ਔਰ ਕਾਫੀ ਤੱਥ ਜਿਹੜੇ ਸੀਗੇ ਉਹ ਉਹਨਾਂ ਨੇ ਇੱਥੇ ਲਿਆ ਕੇ ਰੱਖੇ ਸੀ। ਲੇਕਿਨ ਉਹਦੇ ਐਕਸ਼ਨ ਤਾਂ ਕੀ ਲੈਣਾ ਸੀ ਰਣਬੀਰ ਖੱਟੜੇ ਦੀ ਉਸ ਸ਼ਿਕਾਇਤ ਤੇ ਜਿਹੜੀ ਗਏ ਨੇ ਅਕਾਲ ਤਖਤ ਸਾਹਿਬ ਦੇ ਕੋਲ। Punjab ਦੀ ਸਰਕਾਰ ਨੇ ਇਸ ਨੂੰ ਉਲਟਾ ਲੈਂਦਿਆਂ ਜਿਹੜੀ ਇੱਕ ਐਸ I T ਬਣੀ ਹੈ ਨਾ, ਮਹਿੰਦਰਪਾਲ ਬਿੱਟੂ ਜਿਹੜਾ ਇੱਕ ਮੁੱਖ ਦੋਸ਼ੀ ਸੀਗਾ, ਸਾਰੀਆਂ ਬੇਅਦਬੀਆਂ ਦਾ ਇੱਕ ਮੁੱਖ ਕਾਰਨ ਸੀ, ਇੱਕ ਮੇਨ ਆਦਮੀ ਸੀਗਾ ਡੇਰਾ ਸੱਚਾ ਸੌਦਾ ਦਾ, ਉਹਦਾ ਜਿਹੜਾ ਨਾਭੇ ਜੇਲ੍ਹ ਵਿੱਚ ਕਤਲ ਹੋਇਆ ਸੀਗਾ, ਉਸ ਕਤਲ ਕਾਂਡ ਦੇ ਵਿੱਚ ਦੋ ਹਜ਼ਾਰ ਉੱਨੀ ਦੀ ਜੂਨ ਨੂੰ ਇਹ ਕਤਲ ਹੋਇਆ ਸੀਗਾ ਨਾਭੇ ਜੇਲ੍ਹ ਵਿੱਚ। ਉਸ ਕਤਲ ਕਾਂਡ ਵਿੱਚ ਉਲਟਾ ਰਣਵੀਰ ਖੱਟੜੇ ਨੂੰ ਹੀ ਗੁਨਾਹਗਾਰ ਬਣਾ ਕੇ ਉਹਨੂੰ ਸੱਦਣਾ ਸ਼ੁਰੂ ਕਰ ਦਿੱਤਾ। ਚਾਰ ਪੰਜ ਘੰਟੇ ਇੱਕ ਦਿਨ ਬੁਲਾ ਕੇ ਉਹਦੀ ਉਹਨੂੰ ਸਮਨ ਕਰਕੇ ਉਹਦੀ ਗ੍ਰਿਲਿੰਗ ਕੀਤੀ ਗਈ। ਔਰ ਇੱਥੇ ਇਹ ਵੀ ਕਹਿਣਾ ਬਹੁਤ ਜ਼ਰੂਰੀ ਹੈ ਕਿ ਇੱਕ ਪ੍ਰਦੀਪ ਕਲੇਰ ਜਿਹੜਾ ਮੇਨ national ਕਮੇਟੀ ਪੋਲੀਟੀਕਲ ਉਹਨਾਂ ਦਾ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਆਦਮੀ ਸੀਗਾ, ਜਦੋਂ ਉਹ ਪਿੱਛੇ ਫੜਿਆ ਗਿਆ ਫੈਬਰੂਰੀ ਆ ਇਸੇ ਸਾਲ ਦੋ ਹਜ਼ਾਰ ਚੌਵੀ ਚ, ਉਹਨੇ ਕਨਫੈਸ ਕੀਤਾ ਕਿ ਇਹ ਸਾਰੀਆਂ ਸਾਜ਼ਿਸ਼ਾਂ, ਸਭ ਕੁਝ ਜਿਹੜਾ ਹੈ ਡੇਰੇ ਦੇ ਅੰਦਰ ਬਣਦਾ ਰਿਹਾ, ਕਿਵੇਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਖਿਲਾਰਨੇ ਨੇ, ਕਿਵੇਂ ਕਿਵੇਂ ਅਸੀਂ ਉਹਨਾਂ ਦੀ ਬੇਅਦਬੀਆਂ ਕਰਨੀਆਂ ਨੇ, ਕਿਵੇਂ ਕਿਵੇਂ ਸਿੱਖਾਂ ਦੇ ਜਿਹੜੇ ਆਪਾਂ ਸ਼ਬਦ ਗੁਰੂ ਕਹਿੰਦੇ ਉਹਦੀ ਤੋਹੀਨ ਕਰਨੀ ਆ। ਇਹ ਸਾਰੀਆਂ ਗੱਲਾਂ ਉਹਦੀਆਂ ਪੁਲਿਸ ਨੇ ਰਿਕਾਰਡ ਕੀਤੀਆਂ ਔਰ ਅਦਾਲਤ ਵਿੱਚ ਉਹਦੇ ਸ਼ਾਇਦ ਇੱਕ ਸੌ ਚੌਂਹਠ ਜਾਂ ਇੱਕ ਸੌ ਇਕਾਹਠ ਧਾਰਾ ਹੁੰਦੀ, ਉਹਦੇ 'ਚ ਉਹਦੇ ਸਟੇਟਮੈਂਟਸ ਰਿਕਾਰਡਡ ਨੇ। ਮਤਲਬ ਪ੍ਰਦੀਪ ਕਲੇਰ ਮੰਨ ਰਿਹਾ ਵਾ ਕਿ ਅਸੀਂ ਸਾਰੀ ਸਾਜ਼ਿਸ਼ ਕੀਤੀ, ਸਾਰਾ ਕੁਝ ਨੁਕਸਾਨ ਕੀਤਾ, ਲੇਕਿਨ ਸਰਕਾਰ ਉਧਰ ਜਾਣ ਦੀ ਬਜਾਏ ਜਿਹੜਾ ਵਿਸਲ ਬਲੋਅਰ ਹੁੰਦਾ, ਜਿਹੜਾ ਆਦਮੀ ਨੇ ਇਨਵੈਸਟੀਗੇਸ਼ਨ ਕੀਤੀ ਹੈ, ਰਣਵੀਰ ਖੱਟਰੇ ਦੇ ਮਗਰ ਪੈ ਕੇ ਤੇ ਉਹਨਾਂ ਨੇ ਉਹਦੇ ਉਲਟਾ ਕਾਰਵਾਈ ਕਰਨੀ ਦਿੱਤੀ। ਔਰ ਇਹਦੇ ਵਿੱਚ ਵਿੱਚ ਬੜੀ ਪੁਖਤਾ ਰਿਪੋਰਟ ਜਸਟਿਸ ਰਣਜੀਤ ਸਿੰਘ ਰੰਧਾਵਾ ਦੀ ਜਿਹੜੀ ਪੈਂਡਿੰਗ ਹੈ ਕਾਫੀ ਅਰਸੇ ਤੋਂ, ਜਿਹਦੇ ਸਾਰੇ ਤੱਥ ਆਊਟਲਾਈਨ ਨੇ, ਉਹਦੇ ਤੇ ਵੀ ਕੋਈ ਜਾਂਚ ਨਹੀਂ ਹੋਈ। ਇੱਥੇ ਹੀ ਬਸ ਨਹੀਂ, ਆਮ ਆਦਮੀ ਪਾਰਟੀ ਨੇ ਇੱਕ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਸੀ, ਜਿਨ੍ਹਾਂ ਨੇ ਪਹਿਲੀ ਇੱਕ ਰਿਪੋਰਟ ਦਿੱਤੀ ਸੀ ਬਾਦਲਾਂ ਦੇ ਵੇਲੇ, ਹਾਲਾਂਕਿ ਉਸ ਰਿਪੋਰਟ ਵਿੱਚ ਪਤਾ ਨਹੀਂ ਕਿੰਨੇ ਕੁ ਅਲਾਰਮਿੰਗ ਤੱਥ ਨੇ, ਉਹ ਵੀ ਰਿਪੋਰਟ ਦਬਾ ਦਿੱਤੀ ਗਈ ਹੈ। ਭਗਵੰਤ ਮਾਨ ਦੀ ਕੇਜਰੀਵਾਲ ਨੇ ਜਸਟਿਸ ਜ਼ੋਰਾ ਸਿੰਘ ਨੂੰ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਵਿੱਚ ਆਪਣਾ ਉਮੀਦਵਾਰ ਬਣਾਇਆ ਵਾ, ਔਰ ਉਸ ਤੋਂ ਬਾਅਦ ਜਸਟਿਸ ਜ਼ੋਰਾ ਸਿੰਘ ਨੇ ਬਹੁਤ ਵਾਰ ਕਿਹਾ ਕਿ ਘੱਟੋ ਘੱਟ ਮੇਰੀ ਰਿਪੋਰਟ ਤੇ ਐਕਸ਼ਨ ਲੈ ਲਓ। ਉਹਦੀ ਰਿਪੋਰਟ ਨੂੰ ਵੀ ਨਕਾਰਤਾ, ਉਹਨੂੰ ਠੰਡੇ ਬਸਤੇ 'ਚ ਕਰਤਾ, ਜ਼ੋਰਾ ਸਿੰਘ ਨੂੰ ਬਿਲਕੁਲ ਅੱਖੋਂ ਪਰੋਖੇ ਕਰਤਾ। ਉਹਨੇ ਪਿਛਲੇ ਦਿਨੀ ਬਿਆਨ ਵੀ ਦਿੱਤਾ ਕਿ ਮੇਰੀ ਰਿਪੋਰਟ ਦੇ ਉੱਤੇ ਮੈਂ ਖੁੱਲ੍ਹੀ ਚੁਣੌਤੀ ਦਿੰਦਾ ਕਿ ਭਗਵੰਤ ਮਾਨ ਮੇਰੇ ਨਾਲ ਇਸ ਗੱਲ ਤੇ ਬਹਿਸ ਕਰ ਸਕਦਾ, ਲੇਕਿਨ ਬਹਿਸ ਤਾਂ ਕੀ ਕਰਨੀ ਹੈ, ਇਹਨਾਂ ਬੰਦਿਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਗੌਰ ਵਿਚਾਰ ਨਹੀਂ ਕੀਤਾ। ਕੁੱਲ ਮਿਲਾ ਕੇ ਦੇਖੋ, ਨਸ਼ਿਆਂ ਤੇ ਕੋਈ ਕਾਰਵਾਈ ਕਰਦੀ ਆਮ ਆਦਮੀ ਪਾਰਟੀ ਕਿ ਨਹੀਂ ਕਰਦੀ, ਉਹ ਬਾਅਦ ਦੀ ਗੱਲ ਹੈਗੀ।
ਹੁਣ ਦੇਖਣਾ ਹੋਵੇਗਾ ਸੁਖਪਾਲ ਸਿੰਘ ਖਹਿਰਾ ਵੱਲੋਂ ਚੁੱਕੇ ਮੁੱਦੇ ਤੋਂ ਬਾਅਦ ਆਖਿਰ ਇਸ ਦੇ ਉੱਤੇ ਪੰਜਾਬ ਸਰਕਾਰ ਦੀ ਕੀ ਟਿੱਪਣੀ ਹੋਵੇਗੀ। Bureau report, Harf Punjab.